ਹੈਲੋ ਸਾਸਿਗਾ ਜੀ ਅੱਜ ਅਸੀਂ ਨਾਰਥ ਮੈਸਾਡੋਨੀਆ ਦੇ ਵਿੱਚ ਸਕੋਪੀਓ ਸ਼ਹਿਰ ਦੇ ਵਿੱਚ ਆ ਤੇ ਅਸੀਂ ਇਹ ਕੇਬਲਕਾਰ ਤੇ ਉੱਪਰ ਜਾਂਦੇ ਆ ਪਹਾੜੀ ਤੇ ਦੇਖਦੇ ਆ ਉੱਪਰ ਨੇਚਰਲ ਪਾਰਕ ਜਿਹੜੀ ਇੱਥੇ ਉਹ ਅਸੀਂ ਦੇਖਣ ਆਏ ਆ ਤੇ ਨਾਲੇ ਤੁਹਾਨੂੰ ਸਾਰਿਆਂ ਭੈਣ ਭਰਾਵਾਂ ਨੂੰ ਦਿਖਾਣੇ ਆ ਤੇ ਬਸ ਇਹਨੂੰ ਚੜਾਈ ਚੜਦੀ ਪਈ ਏ ਤੇ ਉੱਪਰ ਸਾਹਮਣੇ ਸਾਰਾ ਕੁਝ ਦਿਸਦਾ ਪਿਆ ਤੇ ਉੱਪਰ ਜਾ ਕੇ ਫੇਰ ਤਾਂ ਅਸੀਂ ਚੰਗੀ ਤਰ੍ਹਾਂ ਦਿਖਾਣੇ ਆ ਬਹੁਤ ਸੋਹਣਾ 뷰 ਹੈ ਤੇ ਇਹ ਕੇਬਲ ਕੇਬਲ ਜਿਹੜੀ ਕਾਰ ਜਿਹੜੀ ਇਹਦਾ ਕੋਸਟ ਬਹੁਤ ਥੋੜੀ ਏ ਇਹ ਮੇਰੇ ਕਨ ਕੋਲ ਮਲਾ ਕੇ ਜੇ ਕਰੀਏ ਤੇ ਮੇਰੇ ਕਾ ਤਿੰਨ ਤਿੰਨ ਨਗਰੋ ਕੋਲ ਮਲਾ ਕੇ ਵੀ ਅਪਡਾਉਣ ਦਾ ਤੇ ਤੁਸੀਂ ਅਪਡਾਉਣ ਕਰਨੀ ਜਦੋਂ ਉੱਪਰ ਜਾ ਕੇ ਤੁਸੀਂ ਜਿੰਨੇ ਚਾਹ ਕਮਰਜੀ ਘੁੰਮ ਸਕਦੇ ਟਿਕਟ ਦਿਖਾਣੀ ਤੇ ਮੁੜ ਕੇ ਫੇਰ ਤੁਸੀਂ ਆ ਸਕਦੇ ਹੋ ਤੇ ਜਿਹੜਾ ਵੀ ਮੇਰਾ ਕੋਈ ਭੈਣ ਭਰਾ ਇੱਥੇ ਆਂਦਾ ਨਾਰਥ ਮੈਸੇਡੋਨੀਆ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਸਕਾਪੀਆ ਤੋਂ ਜੂਰਸ ਜਗ੍ਹਾ ਤੇ ਆਵੇ ਤੇ ਵੇਖੇ ਤੇ ਸਭ ਤੋਂ ਉੱਚੀ ਜਗ੍ਹਾ ਇੱਥੇ ਐ ਤੇ ਬਹੁਤ ਲੋਕੀ ਨੇ ਕੁਝ ਜਿਹੜੇ ਮੁਰਕੇ ਵੀ ਆ ਰਹੇ ਨੇ ਜਿਹੜੇ ਪਹਿਲਾਂ ਤੇ ਗਏ ਨੇ ਜਾਂ ਫਿਰ ਕੱਲ ਦੇ ਗਏ ਨੇ ਪਤਾ ਨਹੀਂ ਹੁਣ ਹੀ ਚੱਲੂ ਹੋਈ ਏ 12 ਵਜੇ ਨੇ ਚੱਲੂ ਕਰਦੇ ਨੇ ਜਾਂ ਵਿੱਚ ਪਹੁੰਚੇ ਕੀ ਸੀ ਕਿਉਂ ਇੱਥੇ ਜਿਹੋ ਕੁਝ ਵੀ ਲਿਖਿਆ ਇਹਨਾਂ ਦੀ ਬੋਲੀ ਚ ਨਾਰਥ ਵੈਸਾਡੋਨ ਦੀ ਬੋਲੀ ਚ ਲਿਖਿਆ ਹੈ ਇੰਗਲਿਸ਼ ਚ ਕੋਈ ਨਹੀਂ ਐਡੀ ਕੋਈ ਗੱਲਬਾਤ ਕਿਦਰੀ ਕੋਈ ਲਿਖੀ ਬਹੁਤ ਘੱਟ ਲਈ ਹੈ ਇੰਗਲਿਸ਼ ਤੇ ਚਲੋ ਆਜੋ ਫੇਰ ਚੱਲਦੇ ਆ ਅੱਗੇ ਦੇਖਦੇ ਆ ਉੱਪਰ ਜਾ ਕੇ ਬਸ ਚੜ ਚੱਲੇ ਆ ਸੀ ਵੀ ਔਰ ਦੇਖੋ ਕਿੰਨੀ ਚਾਈਏ ਤੇ ਜੇ ਤੁਰ ਕੇ ਆਈਏ ਤੇ ਬਹੁਤ ਟਾਈਮ ਲੱਗਦਾ ਤੁਰ ਤੁਰਨ ਦਾ ਵੀ ਰਸਤਾ ਹੈਗਾ ਇੱਥੇ ਉੱਪਰ ਆਉਣ ਵਾਸਤੇ ਉਹ ਅਸੀਂ ਥੱਲੇੋਂ ਆਏ ਆ ਤੇ ਥੱਲੇ ਪਿੱਛੇ ਸ਼ਹਿਰ ਵੀ ਵੇਖੋ ਜਿਵੇਂ ਜਿਵੇਂ ਉੱਪਰ ਆਨੇ ਆ ਸ਼ਹਿਰ ਜਿਹੜਾ ਹੁਣ ਹੋਰ ਸੋਹਣਾ ਦਿਸਦਾ ਜਿਹੜਾ ਵਿਊ ਵਧੀਆ ਲੱਗਦਾ ਸੋਹਣਾ ਲੱਗਦਾ ਇਧਰ ਦੂਜੇ ਪਾਸੇ ਵੀ ਆ ਕੁਮਾ ਕੇ ਦਿਖਾਓ ਸਾਰਾ ਕੈਮਰਾ ਵੀ ਜਿੰ세 ਤੱਕ ਸਾਡੀ ਨਿਗਾਹ ਕੈਮਰੇ ਦੀ ਜਾਂਦੀ ਹੈ ਇਹ ਆ ਜੀ ਉਡਣ ਖਟੋਲੇ ਦੀ ਟਿਕਟੇ 100 ਦਿਨਾਰ ਦੀ ਏ ਤੇ ਇਹ ਇਹਨਾਂ ਦਾ ਰੰਗ ਛੰਡੇ ਦਾ ਆ ਦੇਖੋ ਇਹ ਰੰਗ ਤੁਹਾਨੂੰ ਹਰ ਜਗ੍ਹਾ ਤੇ ਮਿਲਣ ਗਿਆ ਦੋ ਰੰਗ ਤਿੰਨ ਕਿਧਰੇ ਵੀ ਜਾਣਾ ਕਿਤੇ ਵੀ ਆ ਤੁਹਾਨੂੰ ਇਹ ਚੀਜ਼ਾਂ ਜ਼ਰੂਰ ਮਿਲਣਗੀਆਂ ਬੋਨਾਸੀ ਤੇ ਉੱਪਰ ਬਿਲਕੁਲ ਪਹਾੜੀ ਦੇ ਉੱਪਰ ਆ ਗਏ ਆ ਜਿਹੜੀ ਨੇਚਰਲ ਪਾਰਕ ਇਹ ਜਿਹੜਾ ਕਰਾਸ ਲੱਗਾ ਏ ਕ੍ਰਿਸਚੀਅਨ ਤਰਮਣਾ ਜਿਹੜਾ ਏ ਇਹ ਯੂਰਪ ਦਾ ਸਭ ਤੋਂ ਉੱਚਾ ਏ ਇਨਾਂ ਨੇ ਬਣਾਇਆ ਏ ਤੋਂ ਉੱਚਾ ਕੋਈ ਨਹੀਂ ਹੈ ਕ੍ਰਾਸ ਚਰਚ ਵੀ ਬਹੁਤ ਜ਼ਿਆਦਾ ਨਹੀਂ ਪਰ ਉੱਚਾਈ ਤੇ ਨਹੀਂ ਹੈਗੇ ਇਹ ਜਿਹੜਾ ਸਭ ਤੋਂ ਉੱਚਾ ਏ ਯੂਰਪ ਦਾ ਤੇ ਚਲੋ ਆਜੋ ਅਸੀਂ ਅੰਦਰ ਚੱਲਦੇ ਆਂ ਲਿਫਟ ਲੱਗੀ ਏ ਵੀ ਸ਼ਾਇਦ ਜੇ ਜਾਣ ਦੇਣਗੇ ਤੇ ਲਿਫਟ ਤੇ ਵੀ ਜਾ ਕੇ ਅਸੀਂ ਉੱਪਰ ਵੇਖਦੇ ਆਂ ਚੜ ਕੇ ਤੇ ਉੱਪਰ ਦਾ ਥਿਊ ਵੀ ਤੁਹਾਨੂੰ ਦਿਖਾਣੇ ਆ ਆਜੋ ਇਹ ਪਹਿਲਾਂ ਚਲਦੀ ਸੀ ਲਿਫਟ ਆਪਾਂ ਉੱਪਰ ਜਾ ਕੇ ਕ੍ਰਾਸ ਤੇ ਚੜ ਕੇ ਵੇਖ ਸਕਦੇ ਸੀ ਤੇ ਹੁਣ ਬਹੁਤ ਜ਼ਿਆਦਾ ਪੁਰਾਣੀ ਹੋਣ ਕਰਕੇ ਇਹਨਾਂ ਨੇ ਬੰਦ ਕਰਤੀ ਏ ਆ ਦੇਖੋ ਸਾਰਾ ਕੁਝ ਟੁੱਟਾ ਪੱਜਾ ਵੇ ਸ਼ੀਸ਼ੇ ਟੁੱਟ ਗਏ ਨੇ ਤੇ ਸਾਰਾ ਕੁਝ ਅੰਦਰ ਕਾਫੀ ਬਾਰ ਵੀ ਬਣੀ ਸੀ ਪਹਿਲਾਂ ਮੈਂ ਵੇਖੀ ਸੀ ਸ਼ੀਸ਼ੇ ਦੇ ਵਿੱਚੋਂ ਤੇ ਹੁਣ ਇਹ ਨਵਾਂ ਬਣਾ ਦੇ ਬਣੇ ਇਧਰ ਤੇ ਇਹਦੇ ਚ ਪੂਰਾ ਸਿਸਟਮ ਕਰਦੇ ਬਣੇ ਲਾਂਦੇ ਬਣੇ ਦਿਖਾ ਮਤਲਬ ਚੜ ਕੇ ਤੁਸੀਂ ਦੇਖ ਸਕਦੇ ਹੋ ਤੇ ਅਗਲੇ ਸਾਲ ਤੱਕ ਮੇਰੇ ਖਿਆਲ ਚ ਸ਼ਾਇਦ ਕਰੀਬ ਬਣੀ ਜਾਏਗਾ ਤੇ ਇੱਥੋਂ ਫਿਰ ਉੱਪਰ ਚੜ ਕੇ ਤੇ ਹੋਰ ਬਹੁਤ ਵਧੀਆ 뷰 ਦਿਖਦਾ ਕਿਉਂਕਿ ਅਸੀਂ ਸਟੁੱਟਗਾਰਡ ਗਏ ਸੀ ਟੀਵੀ ਟਾਵਰ ਤੇ ਤੇ ਉੱਥੇ ਅਸੀਂ ਚੜ ਕੇ ਦੇਖਿਆ ਸੀ ਤੇ ਬਹੁਤ ਮਜ਼ਾ ਆਇਆ ਬਹੁਤ ਵਧੀਆ 뷰 ਦਿੱਸਦਾ ਸਾਰੇ ਪਾਸੇ ਜਿੱਧਰ ਨੂੰ ਮਰਜ਼ੀ ਘੁੰਮ ਕੇ ਵੇਖੀ ਇੱਥੇ ਵੀ ਇਹਨਾਂ ਨੇ ਉਸੇ ਤਰ੍ਹਾਂ ਸਾਰੇ ਪਾਸੇ ਘੁੰਮਣ ਨੂੰ ਜਗ੍ਹਾ ਬਣਾਈ ਉੱਪਰ ਤੱਕ ਦੇਖੋ ਤੁਸੀਂ ਸੱਜੇ ਖੱਬੇ ਉੱਪਰ ਇੱਥੇ ਹੋਰ ਬੰਦਾ ਪਿਆ ਹੈ ਮੇਰੇ ਖਿਆਲ ਉਹ ਕਰੇਨ ਦੇ ਬਰਾਬਰੀ ਖਤਮ ਹੀ ਹੋ ਗਿਆ ਵੀ ਅਗਲੇ ਸਾਲ ਤੱਕ ਚਾਲੂ ਹੋ ਜਾਏਗਾ ਇੱਥੇ ਸੱਜੇ ਖੱਬੇ ਦੋਵੇਂ ਪਾਸੇ ਵਾਦੀਆਂ ਹੀ ਨੇ ਵੀ ਇਹ ਪਹਾੜੀ ਦੇ ਬਿਲਕੁਲ ਉੱਪਰ ਹੈ ਤੇ ਦੋ ਸ਼ਹਿਰ ਨੇ ਇਧਰ ਇੱਕ ਪਾਸੇ ਸਕੋਪੀਓ ਪੈਂਦਾ ਇੱਕ ਪਾਸੇ ਦੂਜਾ ਸ਼ਹਿਰ ਜਿਹੜਾ ਪਹਾੜੀ ਅੱਧ ਚ ਇਹ ਗਰਮੀ ਦਾ ਮੌਸਮ ਪੂਰਾ ਹੈ ਮੈਂ 38 ਗਰਾੜੇ ਅੱਜ ਗਰਮੀ ਪਰ ਜਿਹੜੇ ਆ ਪਹਾੜਾਂ ਦੇ ਉੱਤੇ ਆਪਣੇ ਜੋ ਧੁੰਦ ਨਹੀਂ ਹੁੰਦੀ ਉਹ ਅਜੇ ਤੱਕ ਵੀ ਲੱਗਦੀ ਪਈ ਹੈ ਜਿਹੜੀ ਆਪਣੇ ਜਨਵਰੀ ਫਰਵਰੀ ਚ ਆਂਦੀ ਹੈ ਦੇਖੋ ਕਿਵੇਂ ਤੇ ਉੱਪਰ ਸਾਹਮਣੇ ਦਿਖਾਓ ਉਹ ਵੇਖੋ ਜਿਹੜੇ ਪਹਾੜ ਨੇ ਬਿਲਕੁਲ ਐਂ ਲੱਗਦਾ ਵੀ ਪਹਾੜ ਤੇ ਰੱਬ ਜਿਹੜਾ ਇੱਕ ਬਰਾਬਰ ਹੋ ਗਏ ਨੇ ਤੇ ਅਸੀਂ ਵੇਖਦੇ ਤੇ ਹੋਰ ਵੀ ਜਗ੍ਹਾ ਕੋਈ ਵੇਖਣ ਆਲਾ ਹੀ ਜਨਤਾ ਤੁਰ ਹੀ ਫਿਰਦੀ ਹੈ ਤੇ ਆ ਅਸੀਂ ਵੀ ਕੋਈ ਇਦਾਂ ਦੀ ਜਗ੍ਹਾ ਵੇਖਦੇ ਆ ਕਿਸੇ ਨੂੰ ਕੋ ਬੈ ਕੇ ਕੋਈ ਚਾਹ ਪਾਣੀ ਪੀਏ ਕੁਛ ਬੈਠੀਏ ਗੱਲਬਾਤ ਕਰੀਏ ਤੇ ਜਿੱਦਾਂ ਬੈਠੇ ਨੇ ਉਧਰ ਇਦਾਂ ਨਾਲ ਨੇ ਥਾਂ ਥਾਂ ਤੇ ਬਣਾਏ ਨੇ ਤੇ ਜੇ ਕੋਈ ਸਾਨੂੰ ਵੀਊ ਵਾਲੀ ਸੋਹਣੀ ਜਗ੍ਹਾ ਮਿਲੀ ਤੇ ਨਾ ਲੋਕਾਂ ਨੇ ਮੱਲੀ ਹੋਈ ਤੇ ਅਸੀਂ ਵੀ ਗੇਰੇ ਬੈਠਾਂਗੇ ਤੇ ਗੱਪਸ਼ਪ ਲਾਵਾਂਗੇ ਦੋਵੇਂ ਪਿਓ ਪੁੱਤਰ ਵੀ ਆ ਜਿਸੀਆਂ ਨੇਚਰਲ ਚੀਜ਼ਾਂ ਵੇਖਣ ਦੇ ਆ ਜਿਹੜੀਆਂ ਅੱਗੇ ਹੀ ਫਿਲਮਾਂ 'ਚ ਵੇਖੀ ਦੀਆਂ ਬਿਲਕੁਲ ਐਨ ਹੁਣ ਫਿਲਮਾਂ ਦੇ ਕਈ ਗਾਣੇ ਜਿਹੜੇ ਦਿਮਾਗ ਜਾਂਦੇ ਪਏ ਨੇ ਵੀ ਆ ਗਾਣੇ ਇੱਥੇ ਬਣੇ ਹੋਣਗੇ ਇਹਨਾਂ ਜਗ੍ਹਾ ਤੇ ਬਣੇ ਨੇ ਤੇ ਗਾਣੇ ਆਪੇ ਸੋਹਣੇ ਲੱਗਣੇ ਨੇ ਵੀ ਜਿਹਦੇ ਆਵਾਜ਼ਾਂ ਦੀ ਬਹੁਤ ਸੋਹਣੀਆਂ ਨੇ ਸਭ ਕੁਝ ਹਰਿਆਣਾ ਹਰਿਆ ਰਿਆ ਤੇ ਬਿਲਕੁਲ ਸਾਫ਼ ਐਨ ਇਦਾਂ ਕਈਆਂ ਥਾਂਵਾਂ ਤੇ ਬਣਾਈਆਂ ਜਗ੍ਹਾ ਪਾਰੀ ਤੇ ਜਿੱਥੇ ਖਤਮ ਹੁੰਦੀ ਐ ਐਂਡ ਤੇ ਬਣਾਏ ਲੋਕੀ ਵੀ ਵੇਖਣ ਸਾਰੇ ਸ਼ਹਿਰ ਦਾ ਕਿ ਕਿੱਡਾ ਸੋਹਣਾ 뷰 ਆਪਣੀ ਅੱਖਾਂ ਦੇ ਨਾਲ ਤੇ ਨਾਲੇ ਖਾਣ-ਪੀਣ ਨਾਲੇ ਬੈਠਣ ਨਾਲੇ ਗੱਲਾਂ ਬਾਤਾਂ ਮਾਰਨ ਕੀਰਤ ਆ ਜਾਵੇ ਮੇਰੀ ਇੱਕ ਨਿਗਾ ਚ ਚੜੀ ਏ ਝੌਂਪੜੀ ਆ ਜਾ ਵੇਖਦੀ ਮੈਨੂੰ ਤਾਂ ਦਿਸਦਾ ਕੋਈ ਨਹੀਂਗਾ ਉੱਥੇ ਖਾਲੀ ਏ ਤੇ ਲੈ ਵੀ ਆਪਣੀ ਗੱਲ ਬਣ ਗਈ ਆ ਸਾਹਮਣੇ ਵਾਏ ਵੀ ਇਹੀ ਹੁਣ ਬੈਠ ਕੇ ਇਥੇ ਚਿੱਲ ਕਰਾਂਗੇ ਠੰਡੀ ਹਵਾ ਦੇ ਨਜ਼ਾਰੇ ਲਾਵਾਂਗੇ ਜਿਹੜਾ ਕੁਦਰਤ ਦਾ ਏਸੀ ਲੱਗਾ ਏ ਉਹਦਾ ਮਜ਼ਾ ਲਾਵਾਂਗੇ ਅੱਜ ਅਸੀਂ ਆਪਾਂ ਸਾਰੇ ਇੰਡੀਅਨ ਬੰਦੇ ਜਿਹੜੇ ਆਂ ਵੀ ਕਾਲੇ ਛੋਲੇ ਜਿਹੜੇ ਨੇ ਭੁਜੇ ਨੇ ਤੋਗਰੇ ਦੇਸ ਜਾਵੇ ਸਹੀ ਸਾਨੂੰ ਤਾਂ ਨੇਰੀ ਆਂਦੀ ਲੈ ਵੀ ਲੈ ਲੀਆ ਵੀ ਖਾ ਲਈਏ ਜਦੋਂ ਇੰਡੀਆ ਵੀ ਹੁੰਦੇ ਸੀ ਉਦੋਂ ਵੀ ਭੁੰਨੇ ਦਾਣੇ ਪੱਠੀ ਤੇ ਭੁੰਨੇਦੇ ਸੀ ਹੁਣ ਤੇ ਸਾਰਾ ਕੁਝ ਆਟੋਮੈਟਿਕ ਆਂਦਾ ਪਿਆ ਮਸ਼ੀਨਾਂ ਨਾਲ ਬਣਾ ਕੇ ਆਂਦੇ ਪਏ ਨੇ ਫਾਸਟ ਆਂਦੇ ਪਏ ਪਰ ਜਿਹੜੇ ਪੱਠੀ ਤੇ ਭੁਜੇ ਨੇ ਉਹਨਾਂ ਦਾ ਆਪਣਾ ਵੱਖਰੇ ਟੇਸਟ ਹੈ ਤੇ ਆ ਫਿਰ ਵੀ ਚਲੋ ਟੇਸਟ ਤੇ ਹੈ ਹੀ ਏ ਪਰ ਉਹਨਾਂ ਦਾ ਇੱਕ ਵੱਖਰੇ ਚੀਜ਼ ਹੈ ਤੇ ਆ ਫਿਰ ਅਹੀ ਦਵਾ ਦਾ ਮੈਂ ਸਵੇਰੇ ਮੈਂਟੀ ਮਾਰਿਆ ਮੈਂ ਕਿਹਾ ਵੀ ਖਰੀਦ ਲੈਣੇ ਆਂ ਪੇ ਰਾਸਤੇ 'ਚ ਜਾਣਾ ਜਦੋਂ ਨੇਚਰਲ ਪਾਰਕ ਤੇ ਉੱਥੇ ਬਹਿ ਕੇ ਖਾਵਾਂਗੇ ਤੇ ਨਾਲ ਆਕੇਲੇ ਤੇ ਨਾਲ ਆਪਣਾ ਪਾਣੀ ਲਿਆਂਦਾ ਕਿਉਂ ਇੱਥੇ ਪਹਾੜੀ ਏਰੀਆ ਸਾਰਾ ਖਾਣ ਪੀਣ ਦਾਗਾ ਬਹੁਤ ਉੱਪਰ ਹੈ ਤੇ ਜੇ ਰਸਤੇ 'ਚ ਪਿਆਸ ਲੱਗੇ ਜਾਂ ਭੁੱਖ ਲੱਗੇ ਤੇ ਫਿਰ ਸਾਨੂੰ 1.5 ਕਿਲੋਮੀਟਰ ਪਿੱਛੇ ਜਾਣਾ ਪੈਣਾ ਜਿੱਥੋਂ ਅਸੀਂ ਉਤਰੇ ਸੀ ਤੇ ਹੁਣ ਅਸੀਂ ਇਹਨਾਂ ਨੂੰ ਕਹਾ ਕੇ ਕਿਸ਼ਮਿਸ਼ ਵਿੱਚ ਛੋਲੇ ਨੇ ਬਹੁਤ ਸਵਾਦ ਹੈ ਅੱਗੇ ਆਪਾਂ ਉਹਨਾਂ ਨੂੰ ਨਾਰਮਲ ਗੋੜਾ ਵਾਲੇ ਖਾਈਦੇ ਸੀ ਨਾਲ ਗੋੜਾ ਨਾ ਖਾਈਦੇ ਸੀ ਚਲੋ ਆਜੋ ਫਿਰ ਖਾਨੇ ਆ ਤੇ ਅੱਗੇ ਚੱਲਦੇ ਆ ਦਿਖਾਨੇ ਤੁਹਾਨੂੰ ਫਿਰ ਉਹਨੇ ਨੇਚਰਲ ਪਾਰਕ ਦਾ ਜਿਹੜਾ ਘੁਮੰਦਾ ਕੰਮ ਸੀ ਉਹ ਸਾਡਾ ਖਤਮ ਹੋਇਆ ਤੇ ਹੁਣ ਅਸੀਂ ਚੱਲੇ ਆ ਉਡਨ ਖਟੋਲੇ ਤੇ ਚੱਲੇ ਆ ਫਿਰ ਦੁਬਾਰਾ ਥੱਲੇ ਜਾਣ ਵਾਸਤੇ ਤੇ ਹੁਣ ਪਹੁੰਚਦੇ ਆ ਉਡਨ ਖਟੋਲੇ ਤੱਕ ਹੁਣ ਭਾਰਤੀ ਏਰੀਆ ਜਿਹੜਾ ਕਿਲੋਮੀਟਰ ਹੈਗਾ ਉਹ ਅਸੀਂ ਤੁਰ ਕੇ ਜਾਂਦੇ ਹੁਣ ਸਹਜ ਸਹਜੇ ਆਂਦਾ ਤਾਂ ਕੋਈ ਪਤਾ ਨਹੀਂ ਲੱਗਾ ਹੁਣ ਜਾਣ ਲੱਗਿਆ ਪਤਾ ਲੱਗਦਾ ਕਿਤੇ ਵੀ ਜਾਈਏ ਇਥੇ ਤੇ ਚਲੋ ਆਜੋ ਫਿਰ ਚੱਲਦੇ ਆ ਅੱਗੇ ਜੀ ਇਹ ਚੈਰੀ ਵੀ ਉੱਗੀ ਜੰਗਲ ਦੇ ਵਿੱਚ ਕਾਫੀ ਪੁਰਾਣਾ ਦਰਖਤ ਲੱਗਦਾ ਵੇਖਣ ਨੂੰ ਤੇ ਪਰ ਇਹ ਚੈਰੀ ਇੰਨੀ ਨਾ ਖਟੀਆਂ ਜਿਨ੍ਹਾਂ ਮਿੱਠੀਆਂ ਜੇ ਅੱਗੇ ਮੈਂ ਇੱਕ ਵੀਸ ਖਾਦਾ ਸੀ ਤੇ ਹੁਣ ਇੱਕ ਫੇਰਾ ਆਪਾਂ ਖਾ ਕੇ ਵੇਖਦੇ ਆ ਕਿਉਂ ਮੈਂ ਕਾਫੀ ਪਸੰਦ ਕਰਨਾ ਆ ਬੀਓ ਚੀਜ਼ਾਂ ਐ ਲੋਕੀ ਆਂਦੇ ਨੇ ਚਾਹ ਲੋਕੀ ਖਾਂਦੇ ਸਾਰੇ ਖਾਂਦੇ ਨੇ ਮੈਂ ਕੱਲਾ ਨਹੀਂ ਖਾਂਦਾ ਪਿਆ ਆ ਵੀ ਕੀਰਤਾ ਪ੍ਰਾਣਾ ਰੈਸਟੋਰੈਂਟ ਦਿਖਾਈਏ ਨੇਚਰਲ ਪਾਰਕ ਦਾ ਜਿਹੜਾ ਪਹਿਲਾਂ ਲੋਕ ਇਥੋਂ ਚਾਹ ਪਾਣੀ ਪੀਂਦੇ ਸੀ ਆਂਦੇ ਸੀ ਠੰਡਾ ਕੋਲਾ ਮਿਲਦਾ ਸੀ ਤੇ ਹੁਣ ਇਹ ਉੱਪਰ ਵਧੀਆ ਬਣ ਗਿਆ ਹੈ ਤੇ ਆ ਬੰਦ ਹੈ ਆ ਚਿਮਨੀ ਵੀ ਦਿਖਾਓ ਜਿੱਥੇ ਅੱਗ ਬਾਲਦੇ ਸੀ ਲੋਕੀ ਮੇ ਤੇ ਹੁੰਨਾ ਸੀ ਇੱਕ ਹੋਰ ਨਵੇਂ ਰਸਤੇ ਨੇ ਜਾਵਾਂਗੇ ਵਾਪਸ ਵੇਖਿਆ ਸੀ। ਔਰ ਦੇਖੋ ਐ ਜਵੇਂ ਉਹਨਾਂ ਪਹਾੜ ਕਟ-ਕਟ ਕੇ ਬਣਾਈ ਹੁੰਦੇ ਨੇ ਦਿਖਾਓ ਕੀਰਤ ਮੜ ਜਾ ਵੇਖੋ। ਜਿਵੇਂ ਆਪ ਵੱਡੇ ਹੁੰਦੇ ਨੇ ਸ਼ੈਣੀਆਂ ਥੋੜਿਆਂ ਦੇ ਨਾਲ। ਕੁਦਰਤ ਦਾ ਕਰਿਸ਼ਮਾ ਹੈ। ਆਜ ਇਹ ਚੱਲੇ ਹੁਣ ਥੱਲੇ ਤੇ ਵਿਖਾਨਿਆਂ ਨਾਲ ਤੁਹਾਨੂੰ ਥੱਲੇ ਦਾ ਵੀ ਥੱਲੇ ਦਾ ਵੀ ਵਿਊ ਕਿਦਾਂ ਦਾ ਹੁਣ ਜਾਂਦੇ ਵਾਰੀ। ਇਹਦੇ ਤੇ ਤਾਂ ਅਸੀਂ ਨਹੀਂ ਚੜਾਂਗੇ ਮੇਰੇ ਖਿਆਲ ਚ ਐਤ ਨੰਗ ਚਲੀਏ। ਅਗਲੀ ਜਿਹੜੀ ਆਂਦੀ ਉਹਦੇ ਤੇ ਬੈਠਾਂਗੇ ਅਸੀਂ। ਨੰਬਰ 21 ਆ ਗਿਆ ਜੀ। ਆ ਵਿਕੋਦੇ ਤੇ ਫਿਰ ਉਹੀ ਰੰਗ ਦਿੱਤਾ ਉਹਨਾਂ ਨੇ ਅੱਗੇ ਵੀ ਇੱਥੇ 21 ਨੰਬਰ ਲਿਖਿਆ ਕੋਈ ਪੀਲੇ ਰੰਗ ਜਿਹੜਾ ਤੁਹਾਨੂੰ ਦਿਖਾਇਆ ਤੇ ਥੱਲੇ ਵੀ ਦਿੱਤਾ ਜਿਹੜਾ ਉੱਥੇ ਵੀ ਉਹੀ ਹੈ ਇਹ ਰੰਗ ਹਰ ਜਗ੍ਹਾ ਤੇ ਤੁਹਾਨੂੰ ਮਿਲੇਗਾ ਇਹ ਰੁਕਦੀ ਕੋਈ ਨਹੀਂ ਹੈਗੀ ਤੇ ਇੱਥੇ ਤੇ ਇਦਾਂ ਹੀ ਚੜਨਾ ਪੈਂਦਾ ਸੈਸ ਜੇ ਤੁਰੀ ਲੈਂਦੀ ਹੈ ਤੇ ਸਾਰਾ ਕੁਝ ਆਟੋਮੈਟਿਕ ਇਹਦੇ ਆਪਣੇ ਆਪ ਹੀ ਦਰਵਾਜ਼ੇ ਬੰਦ ਹੁੰਦੇ ਨੇ ਤੇ ਆ ਸਭ ਤੋਂ ਵੱਡੀ ਗੱਲ ਹੈ ਪਿੱਛੇ ਜਿਹੜਾ ਸ਼ਹਿਰ ਦਾ ਥਿਊ ਹੈ ਉਹ ਤੇ ਇੱਕ ਵੱਖਰੇ ਨਜ਼ਾਰਾ ਵੇਖਣ ਵਾਲਾ ਹੈ ਬਹੁਤ ਸੋਨਾ ਲੱਗਦਾ ਹੈ ਤੇ ਆਉਣ ਇੱਥੇ ਸਿਸਟਮ ਲੱਗਾ ਆਟੋਮੈਟਿਕ ਆ ਤਾਂ ਉਹਨੇ ਇੱਥੇ ਲੱਗਣਾ ਉਹਨੇ ਤੇ ਦਰਵਾਜਾ ਆਪਣੇ ਆਪ ਹੀ ਬੰਦ ਹੋ ਜਾਣਾ ਤੇ ਨਾ ਹੀ ਇੱਥੇ ਕੋ ਵਾਰਨ ਵਾਲਾ ਬੰਦਾ ਹੈ ਥੱਲੇ ਆ ਗਏ ਨੇ ਕਿਉਂ ਥੱਲੇ ਟਿਕਟ ਮਿਲਦੀ ਏ ਤੇ ਹੁਣ ਬਹੁਤ ਸਪੀਡ ਨਾਲ ਜਾਂਦਾ ਭਾਈ ਜਦੋਂ ਆਏ ਸੀ ਆਪਾਂ ਉਦੋਂ ਤੇ ਬੜੀ ਹੌਲੀ ਹੌਲੀ ਆਏ ਸੀ ਤੇ ਹੁਣ ਮੜ ਜਾ ਪਿੱਛੇ ਵੀ ਦਿਖਾਉ ਵਾ ਵਾ ਮਜ਼ਾ ਆਂਦਿਆ ਮੈਨੂੰ ਆਪਣੇ ਆਪ ਨੂੰ ਬਹੁਤ ਸੋਨਾ ਲੱਗਣ ਡਿਆ ਕਾਸੀ ਹੁਣ ਟਿਕਾਣੇ ਤੇ ਤੇ ਪਹੁੰਚ ਗਏ ਆ ਤੇ ਦੇਖਦੇ ਹਾਂ ਹੁਣ ਸ਼ਿਪ ਦਾ ਸਾਨੂੰ ਮਿਲਦਾ ਕਿ ਨਹੀਂ ਮਿਲਦਾ ਕਿਉਂ ਲੇਟ ਹੋ ਗਏ ਅਸੀਂ ਥੋੜੇ ਜਿਗੇ ਤੇ ਆਹ ਦੇਖੋ ਆ ਪਾਣੀ ਉਧਰ ਥੱਲੇੋਂ ਦੀ ਵੜਦਾ ਉੱਪਰੋਂ ਡਿੱਗਦਾ ਤੇ ਪਹਾੜੀ ਦੇ ਵਿੱਚ ਥੱਲੇ ਪਰਾ ਨੂੰ ਜਾਂਦਾ ਦੂਜੇ ਪਾਸੇ ਨੂੰ ਜਾਂ ਇਧਰ ਨੂੰ ਘੁੰਮ ਕੇ ਆਏ ਹੁਣ ਆਂਦਾ ਹੁਣ ਪਤਾ ਨਹੀਂ ਕੀ ਹਸਬਦਾ ਵੇ ਇਹਦਾ ਵੀ ਆਹ ਦੇਖੋ ਇਹ ਟਿਕਾਣੇ ਪਹੁੰਚ ਗਏ ਆ ਜਿਵੇਂ ਆਪਣੇ ਨੰਗਲ ਡੈਮ ਤੇ ਹੋ ਗਿਆ ਖਾਖਰਾ ਡੈਮ ਹੋ ਗਿਆ ਬੰਨੇ ਨੇ ਲਾਇਆ ਹੁੰਦਾ ਏਦਾਂ ਇਹਨਾਂ ਨੇ ਬੰਨ ਲਾਇਆ ਏ ਯਾ ਰਸਤਾ ਹੈ ਪਹਾੜੀਆਂ ਨੂੰ ਕੱਟ ਕੇ ਰਸਤਾ ਬਣਾਇਆ ਹੈ ਤੇ ਜਿਆ ਸਾਰਾ ਪਾਣੀ ਅੱਗੇ ਜਾ ਕੇ ਬਹੁਤ ਤੇਜ਼ ਹੁੰਦਾ ਹੈ ਇੱਥੇ ਜਿਆ ਥੋੜਾ ਜਿਹਾ ਦਿਸਦਾ ਹੈ ਆਪਾਂ ਨੂੰ ਪਰ ਅੱਗੇ ਉਹ ਪਤਾ ਨਹੀਂ ਕਿਧਰੋਂ ਆਉਂਦਾ ਪਾਣੀ ਉਹ ਤੇ ਬਹੁਤ ਜ਼ਿਆਦਾ ਸਪੀਡ ਨਾਲ ਚੱਲਦਾ ਪਿਆ ਯਾ ਤੇ ਹਿਸਾਬ ਨਾਲ ਦੋ ਦੀ ਮੋਟਰ ਜਿੰਨਾ ਪਾਣੀ ਹੈ ਤੇ ਨਾ ਹੀ ਥੱਲੇੋਂ ਕਿਧਰੋਂ ਆਉਂਦਾ ਪਿਆ ਕਿਸੇ ਹੋਰ ਸਾਈਡ ਤੋਂ ਪਹਾੜਾਂ ਦੇ ਵਿੱਚੋਂ ਆਂਦਾ ਪਿਆ ਪਾਣੀ ਜੇਲੇ ਤੇ ਇੱਥੇ ਚੜਨਾ ਅਸੀਂ ਕਹਿੰਦੇ ਵੀ ਚੜਨਾ ਵੀ ਹੈਗਾ ਅਸੀਂ ਕੋਸ਼ਿਸ਼ ਕਰਨੀ ਹੈ ਚੜਨੇ ਤੱਕ ਪਹੁੰਚਣ ਦੀ ਵੀ ਜੇ ਗੱਲ ਬਣ ਗਈ ਤੇ ਦੇਖੋ ਪੂਰਾ ਇਹਨਾਂ ਨੂੰ ਪਹਾੜੀਆਂ ਨੂੰ ਵੱਡ-ਵੱਡ ਕੇ ਰਸਤਾ ਬਣਾਇਆ ਤੇ ਅੱਜ ਤੁਹਾਨੂੰ ਨਹੀਂ ਨੰਗਨ ਲੱਗਿਆ ਦੇਖਿਓ ਬਿਲਕੁਲ ਸਾਡੇ ਸਿਰ ਦੇ ਉੱਪਰ ਦੇ ਪਹਾੜ ਪਾੜਾ ਨੂੰ ਵੱਡਾ ਵੱਡ ਕੇ ਕੱਟ-ਕੱਟ ਕੇ ਸਾਰੇ ਰਸਤੇ ਬਣਾਏ ਨੇ ਸਾਡੀ ਉੱਪਰ ਨੇ ਮੈਂ 1.5 ਮੀਟਰ ਅਗਲੇ ਪਾਸੇ ਵਪਾਰ ਹੈ ਮੈਂ ਛਾਣੀਆਂ ਨੂੰ ਥੋੜਿਆ ਨਾ ਵੱਡਾ ਵੱਡ ਕੇ ਕੀਤਾ ਸਾਰਾ ਕੁਝ ਬਹੁਤ ਮਿਹਨਤ ਕੀਤੀ ਐ ਸੋ ਝੀਲ ਨੂੰ ਵੇਖਣ ਵਾਸਤੇ ਅਸੀਂ ਆ ਬੇੜੀ ਚ ਬੱਨੇ ਆ 15 ਏਰੋ ਲੱਗਣ ਸਾਡੇ ਦੋਨਾਂ ਤੇ 7-8 ਰੁਪਏ ਰੈਂਦਰ ਇੱਕ ਮਿੰਟ ਦੇ ਇੱਕ ਘੰਟੇ ਦਾ ਟੂਰ ਐ ਸਾਰਾ ਕਿਹੜਾ ਚਰਨਾ ਟਿਕਦਾ ਉੱਥੇ ਤੱਕ ਇਹਨਾਂ ਲੈ ਕੇ ਜਾਣਾ ਪਹਿਲਾਂ ਜਿਹੜਾ ਸੀ ਗੱਲ ਕੀਤੀ ਸੀ ਉਹ ਕਹਿੰਦੇ ਨਹੀਂ ਅਸੀਂ ਉੱਥੇ ਤੱਕ ਨਹੀਂ ਜਾਣਾ ਲੇਟ ਹੋ ਗਏ ਹੋ ਐ ਮੰਨ ਗਏ ਨੇ ਕਿ ਐ ਦਫਾ ਆਹ ਭਾਰ ਕਿੱ데 ਸੁਣਿਆ ਕਿ ਕਿਰੇ ਸੁਣਿਆ ਚੀਜ਼ਾਂ ਨੇ ਐ ਜਿਵੇਂ ਆਪਾਂ ਕਰੇ ਖੂਦ ਵਿੱਚ ਡਿੱਗੇ ਪਹਿ ਹੁੰਦੇ ਆ ਯਾਸੀ ਵਾਸੀ ਦੋਨਾਂ ਸੜਾ ਦੁਕੀਆ ਪਾਤੀ ਐ ਤੇ ਠੰਡੀ ਬਰਫੀਆਂ ਵਾ ਨਹੀਂ ਆਂ ਜਿਵੇਂ ਬਰਫੋ ਕਈ ਹੁੰਦੀ ਜੇ ਜਨਵਰੀ ਵਰ੍ਹੇ ਵਿੱਚ ਆਪਣੀ ਸਿਆਲਾ ਵਾਲੀ ਛੱਡ ਨਹੀਂ ਹੁੰਦੀ ਉਹ ਠੰਡੇ ਇੱਥੇ ਇਹ ਲੱਗਦਾ ਹੁਣ ਸਾਡਾ ਸਟਾਰਟ ਨੇ ਹੁਣ ਲੱਗਦਾ ਅੱਜ ਫਿਰ ਖਰਾਬ ਹੋ ਗਿਆ ਕੰਮ। ਪਾਵਾ 5 ਕਿ ਮਿੰਟ ਰਹਿ ਲੱਗੇ ਹੁਣ ਸਟਾਰਟ ਕਰਦੇ ਨੇ। ਲੋਕਾਂ ਨੇ ਤਾੜੀਆਂ ਮਾਰੀਆਂ ਬੜੇ ਖੁਸ਼ ਹੋਏ ਨੇ ਸਟਾਰਟ ਹੋ ਗਿਆ ਬਈ ਸ਼ੁਕਰੀ। ਤੇ ਪਿਛਲੀ ਵਾਰ ਵੀ ਸਾਡੇ ਨਾਲ ਇਦਾਂ ਹੀ ਹੋਇਆ ਜਦੋਂ ਤੇਲ ਆਇਆ ਤਾਂ ਇਹੀ ਤਾੜੀਆਂ ਮਾਰੀਆਂ ਸੀ ਹੁਣ ਵੀ ਉਹੀ ਗੱਲ ਹੈ। ਤੇ ਅਹੀਂ ਹੁਣ ਸੋਚਣਾ ਵੀ ਇਹੀ ਪਾਣੀ ਵਾਲੀ ਜਗ੍ਹਾ ਤੱਕ ਕਿਤੇ ਵੀ ਜਾਣਾ। ਇਹ ਸਾਡੇ ਵਾਸਤੇ ਸਹੀ ਨਹੀਂ ਅਸੀਂ ਥੱਕੇ ਨਾ ਵੀ ਲੇਟ ਹੋ ਜੰਨੇ ਆ। ਮਾਣ ਦੇ ਰਸਾ ਸਭ ਤੇ ਲੋਜੀ ਕਾਰ ਕਰਾ ਕੇ ਪਹੁੰਚ ਗਏ ਆ ਵਸਫਾਲ ਤੇ ਹੀ ਤੇ ਉਹ ਜਿਹੜਾ ਛੇਪਾ ਸਾਡਾ ਬੀੜੀ ਵਾਲਾ ਸੀ ਉਹਨੇ ਲੈਟਰ ਲੂਟ ਜਗਾਈਆਂ ਨੇ ਕੋਈ ਦੇਖਿਆ ਨਹੀਂ ਅੰਦਰ ਜਾ ਕੇ ਇਹ ਕਿਦਾਂ ਦਾ ਦਿਸਦਾ ਹੈ ਤਾਂ ਇੱਕ ਮੇਨ ਜਗ੍ਹਾ ਤੇ ਜਿੱਥੇ ਜੜੀ ਦੇਖਣੀ ਹੈ ਚੀਜ਼ ਹੈ। ਹਾਦੀ ਕੋਈ। ਕਿੰਦਾ ਪੱਥਰ ਘੜਿਆ ਇਹਨੇ। ਉਹ ਸਾਹਮਣੇ ਵੇਖੋ। ਕਿੱਡੇ ਸੋਨੇ ਨੋ ਹੋ ਰੰਗ ਦੇਖੋ ਹਰੇ ਹਰੇ। ਐਂ ਜਿਵੇਂ ਬਹੁਤ ਘੜੀ ਹੁੰਦੇ ਨੇ ਚੀਜ਼ਾਂ ਬਣਾਈਆਂ ਨੇ ਕੋਈ ਡਿਜ਼ਾਈਨ ਕੱਢਿਆ ਹੁੰਦਾ ਹੈ। ਉਹ ਕਿਹਦੇ ਚਮਚੜੇ ਐ ਚਮਚੜੇ ਕਿ ਵੀ ਇੱਥੇ ਨੇ ਕਿਉਂ ਜਮਦੜੇ ਕਿਤੇ ਉੱਥੇ ਹੁੰਦੀਆਂ ਨੇ ਜਿੱਥੇ ਹਨੇਰੀ ਜਗ੍ਹਾ ਹੋਵੇ ਤੇ ਹਨੇਰਾ ਇਹਨਾਂ ਨੇ ਬਿਲ ਲਾਈਟਾਂ ਰੋਟ ਲਾ ਕੇ ਆਪ ਸਭ ਕੁਝ ਕੀਤਾ ਸਾਨੂੰ ਦਿਖਾਉਣ ਵਾਸਤੇ ਨਹੀਂ ਜਾ ਸਕਦੇ ਆ ਬਰਾਗ ਇੱਥੇ ਆਂਦਾ ਹੈ ਪਾਣੀ ਪਰ ਮੜਾ ਮੜਾ ਪਾਣੀ ਸਿੰਮਦਾ ਹੈ ਪਰ ਜਦੋਂ ਦਸੰਬਰ ਜਨਵਰੀ ਹੁੰਦਾ ਨਾ ਉਦੋਂ ਉੱਥੇ ਪਾਣੀ ਹੁੰਦਾ ਹੈਗਾ ਪੱਕਾ ਕਿਉਂ ਜਗ੍ਹਾ ਗਿੱਲੀ ਹੈ ਕਿ ਟੂਰਿਸਟ ਵਾਸਤੇ ਮੈਂ ਲਾਈਟਾਂ ਰੋਟ ਲਾ ਕੇ ਇਸ ਜਗ੍ਹਾ ਨੂੰ ਬਣਾਈ ਵਧੀਆ ਆਜੋ ਅੱਗੇ ਚੱਲਦੇ ਆਂ ਪਾਜਾ ਤੌੜ ਕੇ ਜੀ ਕੁੱਲ ਮਿਲਾ ਕੇ ਅਸੀਂ ਆ ਪਾਣੀ ਵਾਲਾ ਝਰਨਾ ਜਿਹੜਾ ਸੀ ਇਹਦਾ ਅੱਜ ਖਤਮ ਕਰ ਲਿਆ ਐ ਜਿਹੜੀ ਆ ਬੇਕਰੀ ਐ ਜਿਹੜੀ ਇੱਥੇ ਦੀ ਇਸ ਸ਼ਹਿਰ ਦੇ ਸੈਂਟਰ ਦੇ ਵਿੱਚ ਇਹ ਸਭ ਤੋਂ ਮਸ਼ਹੂਰ ਤੇ ਵਧੀਆ ਬੇਕਰੀ ਐ ਤੇ ਇੱਥੇ ਦੀ ਫੁਰਕ ਜਿਹੜੀ ਇੱਥੇ ਦੀ ਮਸ਼ਹੂਰ ਐ ਜਿਹੜਾ ਟ੍ਰੈਡੀਸ਼ਨ ਕਰਾਉਂਦਾ ਇਹਨਾਂ ਦਾ ਇਹੋ ਹੀ ਐ ਆ ਇਥੇ ਤਾਂ ਪੀਜ਼ਾ ਬਣਾਉਂਦੇ ਨੇ ਇਸ ਤਰੀਕੇ ਦੇ ਨਾਲ ਉੱਪਰ ਨਹੀਂ ਕੇਜੇ ਪਾਉਂਦੇ ਵੇਚੀ ਪਾਉਂਦੇ ਨੇ ਆਸੇ-ਪਾਸੇ ਰੋਟੀ ਲਾਉਂਦੇ ਨੇ ਕਹ ਜਿਹੜੀ ਬੇਕਰੀ ਐ ਸੀ ਮੈਂ ਨੈਟ ਤੇ ਵੇਖੀ ਐ ਵੀ ਸਭ ਤੋਂ ਵਧੀਆ ਜ਼ਿਆਦਾ ਲੋਕਾਂ ਨੇ ਇਹਨਾਂ ਨੂੰ ਲੈਂਦੇ ਆਂ ਯਹਾਂ ਵੀ ਬਹੁਤ ਵਧੀਆ ਇਹਨਾਂ ਦਾ ਰੋਟੀ ਪਾਣੀ ਹੁੰਦਾ ਬਹੁਤ ਵਧੀਆ ਬੇਕਰੀ ਐ ਕੀ ਰੋਟੀ ਦਾ ਟੇਸਟ ਇਹਦਾ ਸੀ ਐਨੀ ਵੀ ਕਿਦਾਂ ਦਾ ਸਵਾਦ ਇਹਦਾ ਬਹੁਤ ਸਵਾਦ ਹੈ ਬਹੁਤ ਸਵਾਦ ਹੈ ਕਿੰਨੇ ਨੰਬਰ ਇਹਨਾਂ ਨੂੰ ਦੇਣਾ ਫਿਰ noi acha ve 9 ਨੰਬਰ ਦੇ ਰਿਹਾ ਮੁੰਡਾ ਕਹਿੰਦਾ ਵੀ ਬਹੁਤ ਸਵਾਦ ਹੈ ਇਹ ਤੇ ਖਾਦੀ ਇਹ ਤੇ ਵਾਵਾ ਥਾਵਾ ਦੇ ਪਰ ਇਹਦਾ ਕਹਿੰਦਾ ਵੀ ਜਿਆਦਾ ਟੇਸਟੀ ਕਿਉਂਕਿ ਜਲਦੀ ਬਹੁਤ ਇਹ ਹਰ ਟਾਈਮ ਤਾਜ਼ਾ ਹੀ ਬੰਦਾ ਰਹਿੰਦਾ 7-8 ਜਿਹਨੇ ਅੱਗੇ ਲੱਗੇ ਨੇ 7-8 ਜਿਹਨੇ ਪਿੱਛੇ ਬਣਾंदे ਬੇ ਨੇ ਬਹੁਤ ਜ਼ਿਆਦਾ ਵੈਰਾਈਟੀ ਹੈ ਤੇ ਬੰਦਾ ਮਹੀਨਾ ਵੀ ਖਾਂਦਾ ਰਹੇ ਅਮਰੀਕਾ ਚ ਤਾਂ ਵੀ ਨਮਕਦੀ ਹੈ ਇਹ ਇਹਨਾਂ ਦਾ ਸ਼ੇਪ ਹੈ ਚਲੋ ਹਾਈ ਕਰਦਾ ਆਪਾਂ ਸਾਰਿਆਂ ਨੂੰ ਬਾ ਦੱਕਾ ਕਿゼ ਇਥੇ ਖਰੇ ਮੁੱਤ ਮਿਲਦੇ ਨੇ ਵੀ ਬਹੁਤ ਜਿਆਦਾ ਕਿゼ ਪੰਦੇ ਨੇ ਹਰ ਚੀਜ਼ ਦੇ ਵਿੱਚ ਯਾਨ ਤੁਸੀਂ ਆਪ ਵੇਖ ਲਓ ਕਿ ਕਿੰਨੇ ਜਨੇ ਕੰਮ ਕਰਦੇ ਨੇ ਵੀ ਵਿਕਰੀ ਕਿੰਨੀ ਚੱਲਦੀ ਹੈਗੀ ਆਜੂ ਕਾ ਸਾਰੇ ਆ ਕੰਮ ਕਰਨ ਵਾਲੇ ਇਹਨਾਂ ਦੇ ਵਰਕਰ ਨੇ ਜਿੰਨਾਂ ਨੂੰ